ਫੋਨ ਵੇਖ ਕੇ ਚੇਤਾ ਆਇਆ, ਮੈਂ ਤੇ ਦੀਦੀ ਨੂੰ ਫੋਨ ਕਰਨਾ ਸੀ, ਫਿਰ ਭਾਂਡੇ ਸਾਫ਼ ਕਰਨ ਲੱਗ ਪਈ ਆ ਤੇ ਚੇਤਾ ਹੀ ਭੁੱਲ ਗਿਆ। ਹੁਣ ਪਹਿਲਾਂ ਉਹਨਾਂ ਨੂੰ ਫੋਨ ਹੀ ਕਰ ਲੈਣੀ, ਫਿਰ ਕੰਮਾਂ ਵਿੱਚ ਨਾ ਯਾਦ ਹੀ ਨਹੀਂ ਰਹਿਣਾ ਕਿ ਉਹਨਾਂ ਨੂੰ ਫੋਨ ਵੀ ਕਰਨਾ ਹੈ। ਨਾਲ ਪੁੱਛ ਲੈਣੀ ਆ ਵੀ ਰੱਖੜੀ ਤੇ ਕੱਲ ਆਉਣਾ ਜੇ ਕਿ ਪਰਸੋਂ ਆਉਣਾ ਹੈ, ਪਤਾ ਲੱਗ ਜੇਗਾ।
ਹੈਲੋ।
ਹੈਲੋ।
ਨਮਸਤੇ ਭਾਬੀ ਜੀ।
ਨਮਸਤੇ ਜੀ, ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ?
ਆਪਾਂ ਵੀ ਠੀਕ ਆ।
ਹੋਰ ਕੀ ਕਰਦੇ ਸੀ?
ਕੁਛ ਨੀ, ਬਰਤਨ ਸਾਫ਼ ਕਰਨ ਦੀ ਸੀ ਤੇ ਕੰਮਾਂ 'ਚ ਚੇਤਾ ਹੀ ਨਹੀਂ ਰਹਿੰਦਾ ਤੁਹਾਨੂੰ ਪੁੱਛਣ ਦਾ ਵੀ ਤੁਸੀਂ ਅੱਜ ਆਉਣਾ ਆ ਕਿ ਕੱਲ ਆਉਣਾ ਆ। ਹੁਣ ਮੈਨੂੰ ਫਿਰ ਚੇਤਾ ਆਇਆ, ਮੈਂ ਕਿਹਾ ਪਹਿਲਾਂ ਤੁਹਾਨੂੰ ਪੁੱਛ ਹੀ ਲਵਾਂ ਫੋਨ ਕਰਕੇ ਵੀ ਤੁਸੀਂ ਕਿੱਦਣ ਆਉਣਾ ਆ।
ਅੱਛਾ ਅੱਛਾ।
ਹਾਂ।
ਚੱਲ ਚੰਗਾ ਕੀਤਾ ਫੋਨ ਕਰ ਲਿਆ, ਮੈਂ ਵੀ ਦੱਸਣਾ ਸੀ, ਮੇਰੀ ਆਪਣੀ ਨਨਾਣ ਆਈ ਹੈ ਤੇ ਏਦਾਂ ਕਰਾਂਗੀ, ਮੈਂ ਕੱਲ ਹੀ ਆਵਾਂਗੀ।
ਹਾਂ। ਹਾਂ, ਚੱਲ ਫਿਰ ਤੁਸੀਂ ਨਾ ਸਵੇਰੇ ਟਾਈਮ ਨਾਲ ਹੀ ਆ ਜਿਓ, ਤੁਹਾਨੂੰ ਪਤਾ ਹੈ ਤੁਹਾਡੇ ਭਾਜੀ ਨੇ ਸਵੇਰੇ ਜਲਦੀ ਜਾਣਾ ਹੁੰਦਾ ਆ ਕੋਰਟ।
ਹਾਂਜੀ। ਕੋਈ ਗੱਲ ਨੀ, ਆ ਜਾਣਾ ਮੈਂ ਛੇਤੀ।
ਅੱਛਾ ਅੱਛਾ, ਠੀਕ ਹੈ। ਤੇ ਨਾਲੇ ਇੱਕ ਗੱਲ ਹੋਰ ਸੁਣੋ ਬਈ, ਇਹ ਮੈਂ ਚੱਲ ਜਾਣਾ ਸੀਗਾ ਇਹਨਾਂ ਨਾਲ ਸ਼ਾਮੀ ਬਾਜ਼ਾਰ ਤੇ ਇਹ ਸੂਟ ਲਿਆ ਦਾਂ ਕਿ ਜਾਂ ਫਿਰ ਹੋਰ ਕੁਛ ਤੁਹਾਨੂੰ ਘਰ ਦਾ ਕੋਈ ਜ਼ਰੂਰੀ ਸਮਾਨ ਜੋ ਵੀ ਚਾਹੀਦਾ ਦੱਸ ਦਿਓ ਮੈਨੂੰ, ਇਸ ਵਾਰੀ ਉਹ ਕੁਛ ਲਿਆ ਦਿੰਨੇ ਆ ਤੁਹਾਨੂੰ।
ਨਹੀਂ ਨਹੀਂ, ਕੋਈ ਗੱਲ ਨੀ, ਤੁਸੀਂ ਕੁਛ ਵੀ ਨਾ ਲਿਆਇਓ, ਕੋਈ ਗੱਲ ਨੀ, ਬਾਜ਼ਾਰ ਤੇ ਆਪਾਂ ਇਕੱਠੀਆਂ ਹੀ ਜਾਣਾ ਹੁੰਦਾ ਤੇ ਮੈਂ ਕੱਲ ਆਵਾਂਗੀ ਤੇ ਮੈਂ ਆਪੇ ਹੀ ਚੱਲ ਜਾਂਗੀ ਤੁਹਾਡੇ ਨਾਲ ਤੇ ਜੋ ਮੈਨੂੰ ਸਹੀ ਲੱਗੇਗਾ ਮੈਂ ਲੈ ਲਾਂਗੀ।
ਆਹੋ ਚੱਲ ਆਹ ਵੀ ਗੱਲ ਚੰਗੀ ਆ, ਆਪਣੀ ਪਸੰਦ ਦਾ ਲੈ ਲਓਗੇ ਜੋ ਵੀ ਲੈਣਾ ਹੋਏਗਾ। ਤੇ ਚੱਲ ਆ ਜਿਓ ਤੇ ਫਿਰ ਆਪਾਂ ਚੱਲਾਂਗੇ ਬਾਜ਼ਾਰ, ਜੋ ਤੁਸੀਂ ਲੈਣਾ ਹੋਏਗਾ ਲੈ ਲਿਓ, ਠੀਕ ਹੈ।
ਹਾਂ ਹਾਂ, ਕੋਈ ਗੱਲ ਨੀ। ਠੀਕ ਹੈ ਠੀਕ ਹੈ।
ਹਾਂ, ਚਲੋ ਠੀਕ ਹੈ, ਫਿਰ ਮੈਂ ਕਰ ਲਾਂ ਕੰਮ ਹੁਣ।
ਹਾਂ ਚਲੋ ਚੰਗਾ ਚੰਗਾ, ਓਕੇ।
ਹਾਂ, ਠੀਕ ਹੈ, ਓਕੇ ਬਾਏ।
ਲੈ ਗੇਟ ਖੁੱਲਾ ਹੀ ਛੱਡਿਆ ਸੀ ਇਹਨਾਂ ਨੇ।
ਲੈ ਦੀਦੀ ਤੁਸੀਂ ਤੇ ਟਾਈਮ ਨਾਲ ਹੀ ਆ ਗਏ ਹੋ, ਨਮਸਤੇ।
ਨਮਸ ਹੋਰ ਕੀ ਹਾਲ ਆ?
ਵਧੀਆ ਆ। ਮੈਂ ਤੇ ਏਦਾਂ ਹੀ ਬੈਠੀ ਸੀਗੀ ਇੱਥੇ ਲੌਬੀ ਵਿੱਚ, ਮੇਰਾ ਧਿਆਨ ਪਿਆ ਤੇ ਮੈਂ ਕਿਹਾ ਲੈ ਤੇ ਦੀਦੀ ਆ ਵੀ ਗਏ।
ਮੈਂ ਕਿਹਾ ਚੱਲ ਨਾ ਨਾ ਜਾਵੇ।
ਆਹ ਨਹੀਂ, ਟਾਈਮ ਨਾਲ ਹੀ ਆਏ ਹੋ ਤੁਸੀਂ, ਵਧੀਆ ਕੀਤਾ ਹੈ। ਚਲ ਦੀਦੀ ਡਰਾਇੰਗ ਰੂਮ 'ਚ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ, ਨਾਲੇ ਇਹਨਾਂ ਨੂੰ ਵੀ ਕਹਿਨੀ ਆ ਵੀ ਦੀਦੀ ਆ ਗਏ ਨੇ, ਰੱਖੜੀ ਬਣਵਾ ਲਓ। ਆ ਲਓ ਦੀਦੀ, ਪਾਣੀ ਪੀ ਲਓ।
ਹੋਰ ਸੁਣਾਓ, ਠੀਕ ਠਾਕ?
ਹੂੰ, ਤੁਸੀਂ ਸੁਣਾਓ, ਘਰ ਵਧੀਆ ਸਭ?
ਹਾਂ, ਵਧੀਆ ਵਧੀਆ।
ਚਲ ਵਧੀਆ। ਤੇ ਪਹਿਲਾਂ ਚਾਹ ਬਣਾਵਾਂ ਕਿ ਰੱਖੜੀ ਬੰਨਣੀ ਉਹਨਾਂ ਨੂੰ?
ਨਹੀਂ ਨਹੀਂ, ਰੱਖੜੀ ਬੰਨ ਲੈਨੇ ਪਹਿਲਾਂ।
ਆਹੋ, ਚਲੋ ਠੀਕ ਹੈ।
ਚਾਹ ਬਾਅਦ ਚੋਂ ਹੀ ਪੀਨੇ ਆ।
ਆਹ, ਨਾਲੇ ਵਿਹਲੇ ਹੋ ਕੇ ਗੱਪਾਂ ਮਾਰਦੇ ਆ, ਚਾਹ ਪੀਨੇ ਆ ਨਾਲੇ।
ਆਹੋ ਆਹੋ। ਅੰਮ੍ਰਿਤਸਰ ਵਾਲੇ ਠੀਕ ਠਾਕ ਆ?
ਹਾਂ, ਵਧੀਆ ਨੇ, ਉਹ ਵੀ ਠੀਕ ਠਾਕ ਨੇ।
ਅੱ- ਅੱਛਾ ਅੱਛਾ।
ਹੁਣ ਮੈਂ ਵੀ ਜਾਊਂਗੀ ਨਾ ਫਿਰ, ਤੁਸੀਂ ਹੋ ਗਏ, ਹੁਣ ਮੈਂ ਵੀ ਜਾਊਂਗੀ।
ਆਹੋ ਆਹੋ, ਚੱਲ ਵਧੀਆ, ਜਾਣਾ ਹੀ ਹੁੰਦਾ ਸਾਰਿਆਂ ਨੇ।
ਹੂੰ। ਆਹੋ। ਦੀਦੀ, ਆ ਰੱਖੜੀ ਤੇ ਮਠਿਆਈ ਨਾ ਪਲੇਟ ਵਿੱਚ ਰੱਖ ਲਓ।
ਤੇ ਕੀ ਕਰਨ ਡੇ ਭਾਜੀ?
ਉਹ ਬਸ ਤਿਆਰ ਹੋਣ ਦੇ ਨੇ, ਆਉਣ ਲੱਗੇ ਨੇ।
ਚਲ ਠੀਕ ਆ, ਠੀਕ ਆ।
ਆਹੋ, ਤੇ ਕੱਢ ਕੇ ਰੱਖੋ, ਬਸ ਆ ਜਾਂਦੇ ਨੇ ਤੇ ਫਿਰ ਬੰਨ ਦਿਓ ਉਹਨਾਂ ਨੂੰ।
ਕੀ ਕਰਨ ਡੇ ਭਾਬੀ ਜੀ?
ਚਾਹ ਬਣਾਉਣ ਦੀ ਬੰਨਤੀ ਰੱਖੜੀ?
ਆ ਰੱਖੜੀ ਤੇ ਮੈਂ ਬੰਨਤੀ ਆ, ਤੈਨੂੰ ਕਾਹਲੀ ਬੜੀ ਸੀ, ਛੇਤੀ ਛੇਤੀ ਚੱਲ ਗਿਆ।
ਅੱਛਾ, ਚੱਲ ਵਧੀਆ ਹੋ ਗਿਆ। ਮੈਂ ਕਿਹਾ ਚਾਹ ਬਣਾਉਣਾ ਤੁਹਾਡੇ ਲਈ ਉਨੀ ਦੇਰ ਤੱਕ।
ਚਲ ਕੋਈ ਨਹੀਂ, ਸਿਮ ਕਰਕੇ ਆ ਜਾਓ, ਅੰਦਰ ਬਹਿਨੇ ਆ।
ਅੱਛਾ ਚਲੋ, ਆਈ ਆ ਮੈਂ, ਚਲੋ ਤੁਸੀਂ, ਆ ਗਈ ਮੈਂ।
ਇਹਨੂੰ ਤਾਂ ਕਾਹਲੀ ਬੜੀ ਸੀ ਕਿਤੇ।
ਆਹੋ, ਇਹਨਾਂ ਨੇ ਨਾ ਕੰਮ ਜਾਣਾ ਸੀਗਾ, ਜ਼ਰੂਰੀ ਕੰਮ ਸੀਗਾ ਇਹਨਾਂ ਨੂੰ, ਤੇ ਕਹਿਣ ਡਏ ਸੀ ਵੀ ਮੈਂ ਆ ਕੇ ਬਣਵਾ ਲੈਣਾ, ਤੇ ਮੈਂ ਕਿਹਾ ਨਹੀਂ, ਤੁਸੀਂ ਬਣਵਾ ਕੇ ਹੀ ਜਾਓ।
ਅੱਛਾ ਅੱਛਾ।
ਆਹ।
ਨਾਲੇ ਮੈਂ ਵੀ ਸ਼ਾਮੀ ਚੱਲ ਜਾਣਾ ਸੀ, ਮੈਂ ਕਿਹੜਾ ਰਹਿਣਾ ਸੀ।
ਰਹਿ ਲਓਗੇ, ਹੁਣ ਆਏ ਹੋ ਤੇ।
ਨਹੀਂ, ਉਹ ਦੂਜੀ ਨਨਾਣ ਵੀ ਕਹਿਣ ਡਈ ਸੀ ਵੀ ਮੈਂ ਵੀ ਸ਼ਾਮੀ ਆਉਣਾ, ਤੇ ਮੈਂ ਕਿਹਾ ਚੱਲ ਮੈਂ ਜਾ ਕੇ ਤੇ ਪਹਿਲਾਂ ਬੰਨ੍ਹ ਆਵਾਂ।
ਅੱਛਾ ਅੱਛਾ, ਠੀਕ ਹੈ। ਚਲੋ ਹਰ ਕਿਸੇ ਨੇ ਆਪਣੇ ਘਰ ਚੋਂ ਟਾਈਮ ਕੱਢ ਕੇ ਹੀ ਆਉਣਾ ਹੁੰਦਾ ਆ।
ਹੋਰ ਕੀ, ਨਾਲੇ ਤੁਹਾਨੂੰ ਪਤਾ ਫਿਰ ਜਿੱਦਾਂ ਹੁਣ ਮੈਂ ਆਈ ਆ ਤੇ ਅੱਗੇ ਉਹ ਵੀ ਆਉਣ ਤੇ ਫਿਰ ਮੈਂ ਘਰ ਹੋਵਾਂ ਫੇਰ ਹੀ ਚੰਗਾ ਲੱਗਦਾ।
ਆਹੋ। ਆਹੋ, ਇਹ ਤੇ ਹੈ ਹੀ ਆ।
ਤੇ ਮੰਮੀ ਕਦੋਂ ਗਏ?
ਹਮ।
ਸਵੇਰੇ ਚਲੇ ਗਏ ਗੁਰਦਾਸਪੁਰ?
ਆਹੋ, ਮੰਮੀ ਨੂੰ ਮਾਮੀ ਦਾ ਫੋਨ ਆਇਆ ਸੀ ਨਾ, ਤੇ ਫਿਰ ਕਹਿਣ ਡਏ ਸੀ ਮੈਂ ਵੀ ਜਾਣਾ ਆ ਤੇ ਦੀਦੀ ਤੁਸੀਂ ਆ ਜਿਓ ਪਹਿਲਾਂ ਹੀ।
ਅੱਛਾ।
ਤੇ ਫਿਰ ਮੰਮੀ ਕਹਿਣ ਡਈ ਚੱਲ ਮੈਂ ਅੱਜ ਹੋ ਆਉਂਦੀ ਆ। ਮੈਂ ਕਿਹਾ ਚੱਲ ਹੋ ਆਓ ਤੁਸੀਂ ਜਾ ਕੇ।
ਆਹੋ ਆਹੋ, ਚੱਲ ਵਧੀਆ।
ਆਹੋ, ਨਾਲੇ ਤੁਹਾਨੂੰ ਪਤਾ ਆ ਇਹ ਦਿਨ ਵਾਰ ਤੇ ਸਾਰਿਆਂ ਨੂੰ ਧਿਆਨ ਹੁੰਦਾ ਆ ਵੀ ਅਸੀਂ ਆਪਣੇ ਭਰਾਵਾਂ ਘਰ ਜਾਣਾ ਆ, ਉਹਨਾਂ ਨੂੰ ਰੱਖੜੀ ਬੰਨਣੀ, ਭਰਾਵਾਂ ਨੂੰ ਵੀ ਹੁੰਦਾ ਆ ਭੈਣਾਂ ਨੇ ਆਉਣਾ, ਉਡੀਕ ਹੁੰਦੀ ਆ ਨਾ।
ਆਹੋ
ਤੇ ਚਲੋ ਵਧੀਆ। ਤੇ ਉਹ ਨਾ ਮੈਨੂੰ ਆ ਫੜਾ ਗਏ ਸੀਗੇ ਸ਼ਗਨ, ਤੇ ਕਹਿਣ ਡਏ ਸੀ ਇੰਨਾ ਕੁ ਦੇ ਦੇਈਂ ਤੇ ਬਾਕੀ ਜੋ ਇਹ ਕਹੇਗੀ ਨਾ ਤੇ ਲੈ ਜੀ ਇਹਨੂੰ ਬਾਜ਼ਾਰ ਤੇ ਫਿਰ ਲੈ ਦੀ ਜੋ ਇਹਨੇ ਲੈਣਾ ਹੋਏਗਾ। ਆ ਲਓ। ਤੇ ਮੈਂ ਤਾਂ ਸੋਚਿਆ ਸੀ ਵੀ ਅਸੀਂ ਹੁਣ ਸ਼ਾਮੀ ਬਾਜ਼ਾਰ ਜਾਣਾ ਆ, ਤੇ ਤੁਸੀਂ ਕਹਿਣ ਡਏ ਹੋ ਮੈਂ ਸ਼ਾਮੀ ਚੱਲ ਜਾਣਾ ਆ।
ਲੈ ਕੋਈ ਗੱਲ ਨਹੀਂ, ਫਿਰ ਕੀ, ਬਾਜ਼ਾਰ ਫੇਰ ਚੱਲ ਜਾਂਗੇ।
ਇੰਨੇ ਪੈਸੇ ਭਾਬੀ ਜੀ?
ਲੈ, ਇੰਨੇ ਕਿੰਨੇ ਕੁ ਹੈਗੇ ਨੇ? ਇੰਨੇ ਕੁ ਦਾ ਕੀ ਆਉਂਦਾ ਹੀ ਅੱਜ ਕੱਲ, ਥੋੜੇ ਹੀ ਨੇ। ਬਾਕੀ ਤੁਹਾਨੂੰ ਸਮਾਨ ਮੈਂ ਲੈ ਕੇ ਦਿੰਨੀ ਆ।
ਆ ਲਓ ਫੜੋ। ਨਹੀਂ ਨਹੀਂ, ਆ ਮੈਂ ਪੰਜ ਸੌ ਰੁਪਇਆ ਰੱਖ ਲਿਆ ਨਾ, ਤੁਸੀਂ ਆ ਲਓ, ਇੰਨੇ ਥੋੜੀ ਲੈਣੇ ਮੈਂ।
ਨਹੀਂ, ਪੰਜ ਸੌ ਨਾਲ ਕੀ ਹੁੰਦਾ? ਇਹ ਵੀ ਤੁਸੀਂ ਰੱਖ ਲਓ, ਕਿੰਨਾ ਕੁਛ ਤੁਸੀਂ ਸਮਾਨ ਵੀ ਲੈ ਕੇ ਆਏ ਹੋ।
ਲੈ, ਸਮਾਨ ਕਿਹੜਾ ਲੈ ਕੇ ਆਈ ਆ? ਸਮਾਨ ਤੇ ਤੁਸੀਂ ਨਾਲੇ ਵੇਖਿਆ ਹੀ ਨਹੀਂ ਅਜੇ, ਸਮਾਨ ਤੇ ਵੇਖੋ। ਆਹ ਵੇਖੋ, ਮੈਂ ਸ਼ਿਵਜੋਤ ਦੀ ਕਾਰ ਲੈ ਕੇ ਆਈ ਆ।
ਹੂੰ, ਆਹ ਤੇ ਬੜੀ ਸੋਹਣੀ ਕਾਰ ਆ। ਉਹਨੂੰ ਵੈਸੇ ਕਾਰਾਂ ਦਾ ਬੜਾ ਸ਼ੌਕੀਨ ਹੈਗਾ ਆ।
ਜਾਂ ਉਹਨੂੰ ਗੋਗਲ ਚਲਾਉਣ ਦਾ ਵੀ ਕਿੰਨਾ ਸ਼ੌਂਕ ਆ ਨਾ, ਤੇ ਮੈਂ ਕਿਹਾ ਚੱਲ ਲੈ ਜਾ।
ਆਹ, ਉਹ ਜਮਾ ਹੀ ਆਪਣੇ ਪਾਪਾ ਦੇ ਆ ਨਾ।
ਆਹ, ਸ਼ਕੀਨੀ ਮਾਰਦਾ ਨਾ ਫਿਰ।
ਆਹ, ਕਾਰਾਂ ਦਾ ਸਾਰਿਆਂ ਦਾ ਮਤਲਬ ਉਹਨੂੰ ਬੜਾ ਸ਼ੌਂਕ ਹੈਗਾ ਆ।
ਤੇ ਆਹ ਬਰਾਊਨੀ ਦੀ ਡਰੈਸ।
ਅੱਛਾ, ਲਹਿੰਗਾ ਲੈ ਕੇ ਆਏ ਹੋ?
ਹਾਂ, ਤੇ ਆਹ ਸ਼ਿਵਜੋਤ ਦਾ ਸ਼ੇਰਵਾਨੀ ਵਾਲਾ ਸੂਟ।
ਹੂੰ, ਆਹੋ, ਨਾਲੇ ਤੁਹਾਨੂੰ ਪਤਾ ਆ ਵੀ ਉਹਨੂੰ ਇਦਾਂ ਦੀਆਂ ਡਰੈਸਿਸ ਬੜੀਆਂ ਸੋਹਣੀਆਂ ਲੱਗਦੀਆਂ।
ਆ ਮੈਨੂੰ ਪਤਾ ਨਾ, ਤੇ ਪੂਰੀ ਤੁਹਾਡੀ ਕਾਪੀ ਕਰਦੀ ਹੈ, ਜਿੱਦਾਂ ਤੁਸੀਂ ਪਾਏ ਉਦਾਂ ਦੇ ਹੀ ਪਾਉਂਦੀ ਹੈ।
ਆਹੋ ਆਹ ਆਹੋ, ਤੁਹਾਨੂੰ ਪਤਾ ਆਸ਼ਮਾ ਦੇ ਵਿਆਹ ਤੇ ਵੀ ਕਹਿੰਦੀ ਸੀ ਸਾੜੀ ਤੁਸੀਂ ਪਾਉਣੀ ਤੇ ਮੈਂ ਵੀ ਪਾਉਣੀ ਆ।
ਆਹੋ,
ਨਾਲੇ ਕਹਿੰਦੇ ਨਾ ਜਿਹੜੇ ਘਰ 'ਚ ਕੁੜੀਆਂ ਹੁੰਦੀਆਂ ਉਹ ਮਾਵਾਂ ਵੱਲ ਵੇਖ ਵੇਖ ਕੇ ਹੀ ਉਹਨਾਂ ਨੂੰ ਹੁੰਦਾ ਆ ਵੀ ਅਸੀਂ ਵੀ ਆ, ਵੀ ਜੇ ਮੇਕਅਪ ਕੀਤਾ ਆ ਮਾਂ ਨੇ ਤੇ ਅਸੀਂ ਵੀ ਕਰਨਾ ਆ।
ਸਹੀ ਗੱਲ ਆ।
ਸਾਡੇ ਜ਼ਮਾਨੇ ਹੋਰ ਸੀਗੇ ਪਹਿਲਾਂ ਜਿਹੜੇ ਸੀਗੇ, ਸਾਨੂੰ ਮਾਵਾਂ ਨੇ ਕਦੇ ਹੁੰਦਾ ਹੀ ਨਹੀਂ ਸੀ ਵੀ ਮਾਂ ਨੇ ਲਾਇਆ ਆ,
ਸਾਨੂੰ ਦੋ ਗੁੱਤਾਂ ਤੇ ਦੋ ਕਰੇਲੇ,
ਮਾਂ ਨੇ ਮੇਕਅਪ ਕੀਤਾ ਤੇ ਅਸੀਂ ਵੀ ਮੇਕਅਪ ਕਰਨਾ ਆ।
ਸਾਡੇ ਵਿੱਚ ਪਾ ਕੇ ਦੀ ਬਣ ਕਰੇਲੇ ਕਰੂਲੇ ਕਰਕੇ ਦੋ ਗੁੱਤਾਂ ਕਰਕੇ ਕਿਤੇ ਲੈ ਜਾਂਦੇ ਹੁੰਦੇ ਸੀ ਨਾਨਕੇ ਨੂਨਕੇ।
ਆਹੋ ਆਹੋ, ਜਿਹੜਾ ਮਰਜ਼ੀ ਸੂਟ ਪਾ ਲੈ। ਅੱਜ ਕੱਲ ਤੇ ਬੱਚੇ ਫਰਮਾਇਸ਼ਾਂ ਵੀ ਕਰਦੇ ਨੇ ਵੀ ਅਸੀਂ ਆਹ ਸੂਟ ਪਾ ਕੇ ਜਾਣਾ ਜੇ।
ਆਹੋ, ਇਹ ਤੇ ਹੈ।
ਬਰਾਊਨੀ ਨੇ ਤਾਂ ਪਹਿਲਾਂ ਹੀ ਸਿਲੈਕਟ ਕਰਕੇ ਰੱਖਿਆ ਵੀ ਨਾਨਕੇ ਆਹ ਵਾਲਾ ਮੈਂ ਸੂਟ ਮੰਮਾ ਪਾ ਕੇ ਜਾਣਾ ਜੇ।
ਚੱਲ ਵਧੀਆ ਵਧੀਆ।
ਆਹ, ਬਹੁਤ ਸੋਹਣਾ ਲਹਿੰਗਾ, ਬਹੁਤ ਸੋਹਣਾ ਆ ਉਹਦਾ।
ਤੇ ਆ ਉਹਦੀ ਸ਼ੇਰਵਾਨੀ।
ਲੈ, ਸ਼ੇਰਵਾਨੀ ਵੀ ਬੜੀ ਸੋਹਣੀ ਆ ਉਹਦੀ। ਰੱਖੜੀ ਦੇ ਤਾਂ ਤੁਸੀਂ ਸੂਟ ਲੈ ਆਏ ਉਹਦੇ, ਇੰਨਾ ਖਰਚ ਕਰਕੇ ਆਏ ਤੇ ਹਜੇ ਵੀ ਕਹਿਣ ਨੇ ਵੀ ਮੈਂ ਪੰਜ ਸੌ ਰੁਪਈਆ ਰੱਖਣਾ ਹੈ।
ਤੇ ਫਿਰ ਕੀ ਆ?
ਨਹੀਂ, ਤੁਸੀਂ ਆ ਵੀ ਰੱਖੋ।
ਉਹ ਨਹੀਂ ਨਹੀਂ, ਆ
ਤੇ ਬਾਕੀ ਤੁਹਾਨੂੰ ਮੈਂ ਬਾਜ਼ਾਰ ਜਾਣਾ ਸੀਗਾ ਤੇ ਫਿਰ ਉੱਥੋਂ ਲੈ ਕੇ ਦੇਣਾ ਸੀ ਕੋਈ।
ਤੇ ਹਜੇ ਵੀ ਕੋਈ ਬਾਜ਼ਾਰ ਦੀ ਕਸਰ ਰਹਿ ਗਈ ਆ? ਨਾਲੇ ਬੋਨਾ ਕਿੱਥੇ ਆ? ਨਾ ਸ਼ਿਵਜੋਤ ਮਿਲਿਆ, ਨਾ ਬੋਨਾ ਮਿਲੀ ਆ।
ਉਹ ਬਾਹਰ ਖੇਡਣ ਡਏ ਨੇ।
ਲੈ ਆ ਹੀ ਆ ਗਈ ਬੋਨਾ।
ਕੋਈ ਨਮਸਤੇ।
ਨਮਸਤੇ ਜੀ, ਕੀ ਹਾਲ ਆ?
ਠੀਕ ਹੈ।
ਆ ਵੇਖ, ਮੈਂ ਤੇਰੇ ਲਈ ਕਿੰਨਾ ਸੋਹਣਾ ਲਹਿੰਗਾ ਲੈ ਕੇ ਆਈ ਆ। ਸੋਹਣਾ? ਹੁਣ ਨਾ ਤੂੰ ਇਹੋ ਲਹਿੰਗਾ ਆਪਣੇ ਨਾਨਕੇ ਪਾ ਕੇ ਜਾਈਂ ਰੱਖੜੀ ਤੇ, ਠੀਕ ਆ? ਫਿਰ ਮੈਨੂੰ ਸੋਹਣੀਆਂ ਸੋਹਣੀਆਂ ਫੋਟੋਆਂ ਭੇਜ ਦੀ। ਸ਼ਿਵਜੋਤ ਕਿੱਥੇ ਆ?
ਜਦ ਬਾਹਰ ਖੇਲਦਾ ਹੈ।
ਚੱਲ ਠੀਕ ਆ, ਆਲਾ ਪਾ ਕੇ
thank you ਬੋਲੋ।
Thank you.
ਚੱਲ ਭੱਜ ਜਾ, ਪਾ ਕੇ ਵੇਖ ਜਾ ਕੇ।
ਵੇਖਾਂ ਹਾਂ ਦੀਦੀ, ਬੱਚੇ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਹੀ ਕਿੰਨਾ ਖੁਸ਼ ਹੋ ਜਾਂਦੇ ਨੇ। ਤੁਸੀਂ ਸੂਟ ਲੈ ਕੇ ਆਏ ਹੋ ਤੇ ਵੇਖ ਕਿੰਨੀ ਖੁਸ਼ ਹੋ ਗਈ ਆ ਵੀ ਭੂਈ ਮੇਰੇ ਲਈ ਸੂਟ ਲੈ ਕੇ ਆਈ ਹੈ।
ਹੋਰ ਕੀ, ਭੂਆ ਦਾ ਹੋਣਾ ਵੀ ਪਤਾ ਕਿੰਨਾ ਜ਼ਰੂਰੀ ਆ।
ਆਹ, ਤਾਂ ਹੀ ਤਾਂ ਉਹਨਾਂ ਨੂੰ ਚਾਅ ਚੜ ਜਾਂਦੇ ਨੇ, ਭੂਈ ਆਈ, ਭੂਈ ਆਈ। ਉਹ ਵੀ ਆਉਂਦਾ ਆ, ਤੁਹਾਨੂੰ ਬੇਕਰੀ ਤੇ ਲੈ ਕੇ ਚੱਲ ਜਾਂਦਾ, ਕਿੰਨਾ ਖਰਚਾ ਕਰਾ ਦਿੰਦਾ ਹੈ।
ਚੱਲ ਫਿਰ ਕੀ ਆ।
ਹਾਂ, ਤੇ ਨਾਲੇ ਮੇਰੀ ਗੱਲ ਸੁਣੋ, ਪੰਜ ਸੌ ਰੁਪਇਆ ਨਾ ਬੜਾ ਥੋੜਾ ਹੈਗਾ ਆ। ਪੰਜ ਸੌ ਰੁਪਏ ਨਾਲ ਥੋੜੀ ਆ ਵੇਖੋ ਕਿੰਨੀਆਂ ਚੀਜ਼ਾਂ ਲੈ ਕੇ ਆਏ ਆ, ਇੰਨੀ ਮਹਿੰਗਾਈ ਹੈਗੀ ਆ। ਤੇ ਆ ਵੀ ਫੜੋ ਤੇ ਫਿਰ ਮੇਰੇ ਨਾਲ ਨਾ ਬਾਜ਼ਾਰ ਵੀ ਜਾਣਾ ਜੇ ਤੁਸੀਂ, ਫਿਰ ਚੱਲ ਜਿਓ ਵਾਪਸ।
ਹਾਏ ਹਾਏ ਭਾਬੀ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਭਾਬੀ, ਜਿਹੜਾ ਤੁਹਾਡਾ ਪੰਜ ਸੌ ਰੁਪਿਆ ਨਾ, ਇਹ ਵੀ ਮੈਨੂੰ ਪੰਜ ਹਜ਼ਾਰ ਵਰਗਾ ਏ। ਤੁਸੀਂ ਇਹ ਨਾ ਸੋਚੋ, ਭਰਾ ਤੇ ਭਾਵੇਂ ਖੁਸ਼ੀ ਨਾਲ ਸੌ ਰੁਪਿਆ ਵੀ ਦੇ ਦੇਣ ਤੇ ਉਹ ਵੀ ਬੜਾ ਹੁੰਦਾ। ਇਹ ਪੰਜ ਸੌ ਚ ਵੀ ਤੁਹਾਡਾ ਪਿਆਰ ਹੈ, ਇਹ ਪੰਜ ਸੌ ਚ ਵੀ ਬੜਾ ਕੁਛ ਆ ਜਾਣਾ ਹੈ। ਨਾਲੇ ਜਿਹੜਾ ਰੱਖੜੀ ਦਾ ਤਿਉਹਾਰ ਆ, ਇਹ ਕੋਈ ਭੈਣਾਂ ਲੈਣ ਥੋੜੀ ਆਉਂਦੀਆਂ ਨੇ, ਇੱਕ ਚਾਅ ਹੀ ਹੁੰਦਾ ਹੈ ਕਿ ਚੱਲ ਭਰਾ ਦੀ ਲੰਬੀ ਉਮਰ ਲਈ ਆਉਂਦੀਆਂ ਨੇ, ਸੁੱਖ ਮੰਗਦੀਆਂ ਨੇ, ਚਾਈ ਚਾਈ ਰੱਖੜੀ ਲੈ ਕੇ ਆਉਂਦੀਆਂ ਨੇ।
ਹਮ।
ਕੋਈ ਪੈਸਿਆਂ ਦਾ ਲੈਣ ਦੇਣ ਨਹੀਂ ਹੁੰਦਾ। ਸਾਰੀ ਉਮਰ ਤੇ ਭਰਾ ਭਰਜਾਈਆਂ ਨੂੰ ਮਿਲਣਾ ਹੁੰਦਾ, ਇੰਨਾ ਹੀ ਬੜਾ ਹੁੰਦਾ ਹੌਸਲਾ ਵੀ ਸਾਰੀ ਉਮਰ ਸਾਨੂੰ ਪੇਕਿਆਂ ਤੋਂ ਖੁਸ਼ੀ-ਖੁਸ਼ੀ ਮਿਲਣ ਹੀ ਆਉਂਦੇ ਰਹਿਣ ਨਾ ਸਹੁਰੇ, ਇਹਦੇ 'ਚ ਹੀ ਬੜਾ ਚਾਅ ਚੜ ਜਾਂਦਾ।
ਹਾਂ ਦੀਦੀ, ਇਹ ਗੱਲ ਤੇ ਤੁਸੀਂ ਸਹੀ ਕਹੀ ਆ ਵੈਸੇ।
ਠੀਕ ਆ ਨਾ? ਨਾਲੇ ਭਾਬੀ, ਇੱਕ ਗੱਲ ਹੋਰ ਆ, ਕਈ ਤੇ ਭੈਣਾਂ ਮੈਂ ਵੇਖੀਆਂ ਨੇ ਏਦਾਂ ਸੋਚਦੀਆਂ ਨੇ, ਲੈ ਅਸੀਂ ਇੰਨਾ ਖਰਚਾ ਕਰਕੇ ਗਏ ਆ ਤੇ ਮਗਰੋਂ ਸਿੱਧਾ ਭਰਾ ਨੇ ਕੀ ਸਾਨੂੰ ਆਹ ਪੰਜ ਸੌ ਵਾਲਾ ਸੂਟ ਦੇ ਦਿੱਤਾ ਈ, ਆਹ ਦੋ ਸੌ ਰੁਪਇਆ ਦੇ ਦਿੱਤਾ। ਪਰ ਏਦਾਂ ਨਹੀਂ ਸੋਚਣਾ ਚਾਹੀਦਾ ਕੁੜੀਆਂ ਨੂੰ।
ਹਮ।
ਜਦੋਂ ਭੈਣਾਂ ਆਉਂਦੀਆਂ ਨੇ, ਭਰਾ ਤੇ ਭਾਵੇਂ ਰੁਪਈਏ ਪੰਜਾਹ ਵੀ ਦੇ ਦੇਣ ਨਾ, ਉਹਦੇ 'ਚ ਵੀ ਖੁਸ਼ੀ-ਖੁਸ਼ੀ ਜਾਣਾ ਚਾਹੀਦਾ ਕਿ ਉਹਨਾਂ ਨੇ ਇੰਨੇ ਮਾਣ ਨਾਲ ਦਿੱਤੇ ਨੇ।
ਆਹੋ ਦੀਦੀ, ਤੁਸੀਂ ਇਹ ਗੱਲ ਤੇ ਸਹੀ ਕਹੀ ਆ। ਕਈ ਭੈਣਾਂ ਏਦਾਂ ਹੀ ਕਰਦੀਆਂ ਨੇ ਤੇ ਇਸੇ ਦੁੱਖੋਂ ਹੀ ਨਾ ਭਰਾ ਭਰਾਵਾਂ ਨੂੰ ਹੁੰਦਾ ਵੀ ਸਾਡੀਆਂ ਭੈਣਾਂ ਇਸ ਵਾਰੀ ਨਾ ਹੀ ਆਉਣ, ਕਿਉਂਕਿ ਸਾਰੇ ਭਰਾ ਇੱਕੋ ਜਿਹੇ ਨਹੀਂ ਹੁੰਦੇ ਹਨਾ, ਕੋਈ ਅਮੀਰ ਹੁੰਦਾ, ਕੋਈ ਗਰੀਬ ਹੁੰਦਾ। ਆਪਣੇ ਹਿਸਾਬ ਨਾਲ ਫਿਰ ਵੀ ਭੈਣਾਂ ਨੂੰ ਨਾ ਜਦੋਂ ਰੱਖੜੀ ਬੰਨਣ ਆਉਂਦੀਆਂ ਨੇ, ਆਪਣੇ ਹਿਸਾਬ ਨਾਲ ਥੋੜਾ ਦਿੱਤਾ, ਬਹੁਤਾ ਦਿੱਤਾ, ਵਧੀਆ ਤੋਰ ਕੇ ਹੀ ਜਾਂ ਭੇਜਦੇ ਨੇ। ਤੇ ਵੈਸੇ ਏਦਾਂ ਹੀ ਹੋਣਾ ਚਾਹੀਦਾ ਆ। ਤੇ ਜੇ ਰੱਖੜੀ ਤੇ ਆਪਾਂ ਭੈਣਾਂ ਨੂੰ ਇੰਨਾ ਬਹੁਤਾ, ਮਤਲਬ ਚਲੋ ਸਾਰੀ ਜ਼ਿੰਦਗੀ ਦੇਣਾ ਹੁੰਦਾ ਆ, ਤੇ ਸਾਰਿਆਂ ਦੀ ਤੁਹਾਡੇ ਵਰਗੀ ਸੋਚ ਹੋਵੇ ਨਾ, ਤੇ ਮੈਂ ਕਹਿੰਦੀ ਰੱਖੜੀ ਦਾ ਤਿਉਹਾਰ ਸਾਰਿਆਂ ਲਈ ਇੱਕੋ ਜਿਹਾ ਹੋਵੇ।
ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਸੇ ਨਾ ਗਰੀਬ ਨੂੰ ਦੁੱਖ ਲੱਗੇ ਤੇ ਨਾ ਕਿਸੇ ਅਮੀਰ ਨੂੰ, ਵੀ ਚੱਲ ਸਾਰਿਆਂ ਨੂੰ ਹੁੰਦਾ ਵੀ ਖੁਸ਼ੀ-ਖੁਸ਼ੀ ਭੈਣਾਂ ਆਉਣ ਤੇ ਚੱਲ ਜੋ ਸਰਦਾ ਬੰਦਾ ਕੋਈ ਦੇ ਕੇ ਹੀ ਤੋਰਦਾ, ਕੋਈ ਏਦਾਂ ਨਹੀਂ ਤੋਰਦਾ ਭਾਬੀ।
ਹਾਂ, ਅਮੀਰ ਨੂੰ, ਹਾਂ। ਹਾਂ। ਹਾਂ, ਸਹੀ ਗੱਲ।
ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਾਡੀ ਇਹ ਰੱਖੜੀ ਦੀ ਵੀਡੀਓ ਬਣਾਉਣ ਦਾ ਸਾਡਾ ਸਿਰਫ ਇਹੋ ਹੀ ਮਕਸਦ ਸੀਗਾ ਕਿ ਜਿਹੜੀਆਂ ਭੈਣਾਂ ਇਹ ਸੋਚਦੀਆਂ ਨੇ, ਲੈ ਮੈਂ ਤੇ ਇੰਨਾ ਖਰਚਾ ਕਰਕੇ ਆਈ ਸੀ ਤੇ ਮਗਰੋਂ ਸਿੱਧਾ ਭਰਾ ਨੇ ਕੀ ਦੇਤਾ, ਕੋਈ ਵੀ ਭੈਣ ਇਹ ਚੀਜ਼ ਨਾ ਸੋਚੇ, ਕਿਉਂਕਿ ਜਿੰਨੇ ਜੋਗਾ ਭਰਾ ਹੁੰਦਾ ਉਹ ਕੁਝ ਨਾ ਕੁਝ ਦੇ ਕੇ ਹੀ ਤੋਰਦਾ, ਕਦੇ ਵੀ ਭੈਣ ਨੂੰ ਖਾਲੀ ਹੱਥ ਨਹੀਂ ਤੋਰਦਾ ਰੱਖੜੀ ਤੇ ਆਈ ਨੂੰ। ਇਸੇ ਕਰਕੇ ਜਿਹੜੇ ਵੀ ਭੈਣ ਭਰਾਵਾਂ ਦੇ ਵਿੱਚ ਆਪਸ 'ਚ ਲੜਾਈ ਝਗੜੇ ਆ, ਇਹੋ ਜਿਹੀ ਸੋਚ ਤੋਂ ਕਈ ਭੈਣਾਂ ਆਉਂਦੀਆਂ ਹੀ ਨਹੀਂ ਗੀਆਂ, ਲੈ ਇੱਥੇ ਜਾਵਾਂਗੇ ਇਹਨੇ ਕੀ ਦੇ ਲੈਣਾ ਮੈਨੂੰ, ਜਾਂ ਕਈ ਭਰਾਵਾਂ ਨੂੰ ਵੀ ਹੁੰਦਾ ਕਿ ਲੈ ਮੈਂ ਮਾੜਾ ਵਾਂ, ਆਏਗੀ ਤੇ ਮੈਂ ਕੀ ਦਵਾਂਗਾ ਕੀ ਨਹੀਂ। ਇਦਾਂ ਦਾ ਨਾ ਕੋਈ ਭੈਣ ਸੋਚ ਰੱਖੇ ਇਦਾਂ ਦੀ, ਨਾ ਹੀ ਕੋਈ ਭਰਾ ਰੱਖੇ। ਜਿਨ੍ਹਾਂ ਦੇ ਵਿੱਚ ਆਪਸ 'ਚ ਲੜਾਈ ਝਗੜੇ ਨੇ ਜਾਂ ਦਿਲਾਂ ਦੇ ਵਿੱਚ ਕੋਈ ਵੀ ਗੱਲ ਹੈ, ਜਿੰਨਾ ਕੁ ਤੁਹਾਡੇ ਕੋਲ ਸਰਦਾ ਬੰਦਾ ਤੁਸੀਂ ਆਪਣੀ ਖੁਸ਼ੀ ਕਰਕੇ ਹੀ ਲੈ ਕੇ ਆਉਂਦੇ ਹੋ, ਤੇ ਜਿੰਨਾ ਕੁ ਭਰਾ ਕੋ ਸਰਦਾ ਬੰਦਾ ਉਹ ਵੀ ਆਪਣੀ ਖੁਸ਼ੀ ਨਾਲ ਤੁਹਾਨੂੰ ਦੇ ਦਿੰਦਾ ਹੈ, ਤੇ ਤੁਸੀਂ ਓਨੇ 'ਚ ਹੀ ਖੁਸ਼ ਹੋ ਕੇ, ਉਹਨਾਂ ਨੇ ਬੜੇ ਇੱਜ਼ਤ ਮਾਨ ਨਾਲ ਦਿੱਤਾ ਹੁੰਦਾ, ਤੇ ਆਪਣੇ ਆਪਣੇ ਘਰਾਂ ਨੂੰ ਖੁਸ਼ੀ-ਖੁਸ਼ੀ ਵਾਪਸ ਜਾਇਆ ਕਰੋ। ਚੰਗਾ ਜੀ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਵੀਡੀਓ ਦੇ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸਾਡੀ ਰੱਖੜੀ ਦਾ ਛੋਟਾ ਜਿਹਾ ਮੈਸੇਜ ਕਿੱਦਾਂ ਦਾ ਲੱਗਾ। ਇਦਾਂ ਹੀ ਤੁਹਾਡੇ ਲਈ ਹੋਰ ਘੈਂਟ ਜੀ ਸ਼ਾਰਟ ਮੂਵੀ ਲੈ ਕੇ ਜਲਦੀ ਆਵਾਂਗੇ। ਚੰਗਾ ਜੀ ਸਾਰਿਆਂ ਨੂੰ।
ਓਕੇ, ਹੈਪੀ ਰਕਸ਼ਾ ਬੰਧਨ।